ਇਸ ਮੈਂ ਸੱਚ ਕਹਿਣਾ ਏ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਿਆਂ ਨੂੰ ਸੀਨੇ ਨਾਲ ਲਾਇਆ। ਕਿਉਂ ਲਾਇਆ ਸੀ? ਇਸੇ ਕਰਕੇ ਲਾਇਆ ਸੀ। ਮਹਾਰਾਜ ਕਹਿੰਦੇ, ਡੱਲਿਆ ਕੀ ਕਹਿਣਾ ਓਏ? ਕਹਿੰਦਾ, ਦਾਤਾ ਤੇਰੀ ਫੌਜ ਵਿੱਚ ਜਾਤੀਆਂ ਨੇ ਛੋਟੀਆਂ, ਦਾਲ ਨਾਲ ਖਾਂਦੇ ਜਿਹੜੇ ਮੱਕੀ ਦੀਆਂ ਰੋਟੀਆਂ, ਆਹ ਜਿਹੜੀ ਫੌਜ ਤੈਂ ਜਵਾਨਾਂ ਦੀ ਬਣਾਈ ਆ, ਇਹਨਾਂ ਨੇ ਕੀ ਦੱਸ ਦਾਤਾ ਲੜਨੀ ਲੜਾਈ ਆ। ਮਹਾਰਾਜ ਕਹਿੰਦੇ ਫੇਰ? ਕਹਿੰਦੇ ਆਹ ਵੇਖੋ ਮਹਾਰਾਜ, ਮੇਰੇ ਕਈ ਜਵਾਨ ਨੇ, ਇੱਕ ਇੱਕ ਬੱਕਰਾ ਇੱਕ ਦੀ ਖੁਰਾਕ ਹੈ, ਚੰਗੇ ਇਹ ਉੱਚੇ ਲੰਮੇ ਸੋਹਣੀ ਪਾਉਂਦੇ ਨੇ ਪੁਸ਼ਾਕ ਏ। ਮਹਾਰਾਜ ਇਹੋ ਜਿਹੇ ਜਵਾਨ ਚਾਹੀਦੇ ਐ, ਇੱਕ ਇੱਕ ਬੱਕਰਾ ਇੱਕ ਇੱਕ ਜਣਾ ਖਾ ਜਾਂਦਾ ਆ। ਤੇਰੇ ਸਿੰਘ ਕਿੱਦਾਂ ਦੇ ਵਿਚਾਰੇ, ਇਹਨਾਂ ਨੇ ਕਿੱਥੋਂ ਜੰਗ ਲੜਨਾ, ਮੈਨੂੰ ਯਾਦ ਕਰਦਾ ਤੇ ਤੇਰੇ ਪੁੱਤ ਸ਼ਹੀਦ ਨਾ ਹੁੰਦੇ। ਵੇਖੋ ਕਿੱਡਾ ਪਿਆਰ ਕੀਤਾ ਕਰਮਾਂ ਵਾਲਿਓ। ਆਪਾਂ ਅੱਜ ਇੱਧਰ ਨੂੰ ਮੁੜੀਏ। ਆ ਕਿੰਨੇ ਸੋਹਣੇ ਨਿਹੰਗ ਸਿੰਘ ਬਾਣਾ ਪਾਇਆ ਗੁਰੂ ਦਾ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਸਮਾਗਮਾਂ ਦਾ ਫਾਇਦਾ ਤਾਂ ਜੇ ਜਿਨ ਕੇ ਦਿਨ ਮਨਾਤੇ ਉਨਕੀ ਬਾਤ ਵੀ ਮਾਨੋ। ਅੱਜ ਅਰਦਾਸ ਕਰਕੇ ਜਾਇਓ, ਜਿਹੜਾ ਸਿੰਘ ਦਾੜਾ ਕਟਾਉਂਦਾ ਉਹ ਰੱਖ ਲੇ, ਜਿਹੜਾ ਸਿੰਘ ਕੇਸ ਕਟਾਉਂਦਾ ਦਸਤਾਰ ਬੰਨਿਆ ਕਰੋ। ਇਹ ਮਹਾਰਾਜ ਦੇ ਤੋਹਫੇ ਦਰਗਾਹੀ ਹੈ। ਇਸ ਕਰਕੇ ਪਾਤਸ਼ਾਹ ਮਹਾਰਾਜ ਕਹਿੰਦੇ ਆ, ਫੌਜ ਵਿੱਚੋਂ ਦੋ ਜਵਾਨ ਤੇ ਬੁਲਾਈ ਖਾਂ। ਮਹਾਰਾਜ ਹੁਣੇ ਬੁਲਾਉਣੇ ਆਪਾਂ, ਇੱਧਰ ਆਓ ਜਰਨੈਲੋ। ਚੌੜੀਆਂ ਛਾਤੀਆਂ, ਅੱਖਾਂ ਦੇ ਵਿੱਚ ਲਾਲੀ, ਮੁੱਛਾਂ ਨੂੰ ਵੱਟ ਦਿੰਦੇ ਆਏ। ਮਹਾਰਾਜ ਕਹਿੰਦੇ ਥੋੜੀ ਜੀ ਦੂਰ ਕੇਰਾ ਖੜੇ ਤੇ ਕਰਾਈ ਹਾਂ। ਕਹਿੰਦੇ ਆ ਉੱਥੇ ਖੜੋ ਜਾ ਕੇ। ਮਹਾਰਾਜ ਸਾਹਿਬ ਨੇ ਫਿਰ ਰਾਈਫਲ ਫਕੜੀ, ਵਿੱਚ ਪਾ ਕੇ ਬਰੂਦ ਮਹਾਰਾਜ ਸਾਹਿਬ ਸਵਾਰਨ ਲੱਗ ਪਏ ਤੇ ਡੱਲਾ ਕਹਿੰਦਾ, ਮਹਾਰਾਜ ਇਹ ਕੀ ਕਰਨ ਲੱਗੇ ਆ? ਮਹਾਰਾਜ ਕਹਿੰਦੇ ਤੂੰ ਇਹਨਾਂ ਨੂੰ ਆਖਿਆ ਨਾ ਮੇਰੀਆਂ ਫੌਜਾਂ ਨੂੰ ਵੀ ਇਹ ਮਜਬੀ ਛੀਂਬੇ ਝੀਰ ਨਾਈ ਨੀਵੀਆਂ ਜਾਤਾਂ ਇਕੱਠੀਆਂ ਕਰੀ ਫਿਰਦਾ ਬਾਬਾ, ਇਹਨਾਂ ਨੇ ਕਿੱਥੋਂ ਜੰਗ ਲੜਨਾ, ਤੈਨੂੰ ਇਹਨਾਂ ਦਾ ਪਿਆਰ ਵਿਖਾਉਣੇ ਆ। ਮਹਾਰਾਜ ਕਹਿੰਦੇ ਡੱਲਿਆ ਦੋ ਜਵਾਨ ਤੇ ਬੁਲਾਈ ਖਾਂ, ਥੋੜੀ ਜੀ ਦੂਰ ਕਿਹੜਾ ਖੜੇ ਤੇ ਕਰਾਈ ਹਾਂ, ਖੜੋਣ ਇਹ ਸਿੱਧੇ ਨਾ ਖੜੋਣ ਨੀਵੀਂ ਪਾ ਕੇ, ਵੇਖਣੀ ਆ ਅੱਜ ਆਪਾਂ ਗੋਲੀ ਚਲਾ ਕੇ। ਆਖੋ ਸਤਨਾਮ। ਮਹਾਰਾਜ ਕਹਿੰਦੇ ਦੂਰ ਖਿਲਾਰ ਤੇਰੇ ਜਵਾਨਾਂ ਨੂੰ, ਤੇਰੇ ਜਵਾਨਾਂ ਦੀ ਮਰਦਾਨਗੀ ਪਰਖੀਏ। ਜਦੋਂ ਮਹਾਰਾਜ ਨੇ ਤੋੜਾ ਕੱਸਿਆ ਰਾਈਫਲ ਦਾ ਤੇ ਲਾਲੀਆਂ ਜਿਹੜੀਆਂ ਚਿਹਰੇ ਦੀਆਂ ਗੁੰਮ ਹੋ ਗਈਆਂ, ਨੀਵੀਂ ਪੈ ਗਈ। ਡੱਲਾ ਘਗਿਆ ਕੇ ਕਹਿੰਦਾ, ਮਹਾਰਾਜ ਤੁਸੀਂ ਨਿਸ਼ਾਨਾ ਹੀ ਪਰਖਣਾ ਏ, ਤਿੱਤਰ ਬਟੇਰੇ ਆ, ਚਲਾਉਣੀ ਜੇ ਗੋਲੀ ਹਾਥੀ ਅਤੇ ਘੋੜੇ ਆ। ਮਹਾਰਾਜ ਕਿੰਨਾ ਕੁਝ ਆ, ਜਿਹ ਚ ਮਰਜ਼ੀ ਮਾਰ ਦਿਓ, ਫੈਰ ਮਾਰ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਾਸ ਤੋਂ ਤੁਸੀਂ ਗੋਲੀ ਚਲਾਉਣੀ ਐ, ਏਡੇ ਏਡੇ ਸੋਹਣੇ ਪੁੱਤਾਂ ਦੀ ਜਾਨ ਕਿਉਂ ਗਵਾਉਣੀ ਐ? ਵੀ ਮਹਾਰਾਜ ਕੀ ਕਰਨ ਲੱਗੇ ਜੇ, ਏਡੇ ਗੱਭਰੂ ਮਾਰ ਦੋਗੇ ਗੋਲੀ ਮਾਰ ਕੇ? ਮਹਾਰਾਜ ਮੁਸਕਰਾਈ ਜਾ ਰਿਹਾ, ਥੋੜਾ ਜਿਹਾ ਧਿਆਨ ਦੇ ਕੇ ਵੇਖਿਓ। ਮਹਾਰਾਜ ਕਹਿੰਦੇ ਡੱਲਿਆ ਬਗਾਨੇ ਪੁੱਤ ਨਹੀਂ ਮਰਾਉਣੇ ਤੇ ਫਿਰ ਤੂੰ ਖੜੋ ਜਾ ਜਾ ਕੇ।
ਲੱਤਾਂ ਕੰਬ ਗਈਆਂ, ਕਹਿੰਦੇ ਪਾਤਸ਼ਾਹ ਕਮਾਲ ਕਰਦੇ ਹੋ, ਕਿੰਨੀਆਂ ਹੋਰ ਵਸਤੂਆਂ, ਹਾਥੀ ਘੋੜੇ ਬੱਕਰਾ ਲਿਆ ਦਿੰਦੇ, ਨਿਸ਼ਾਨਾ ਹੀ ਪਰਖਣਾ ਏ ਵੀ ਜ਼ਰੂਰੀ ਬੰਦੇ ਤੇ ਪਰਖਣਾ ਏ। ਮਹਾਰਾਜ ਕਲਗੀਧਰ ਹੱਸੇ, ਕਹਿੰਦੇ ਬਸ ਡੱਲਿਆ ਤੇਰਾ ਗਰੂਰ ਲਾਹੁਣਾ ਸੀ, ਤੂੰ ਮੇਰੇ ਪੁੱਤਾਂ ਨੂੰ ਵੇਖ ਕੇ ਮਜ਼ਾਕ ਕੀਤਾ ਨਾ ਵੀ ਆਹ ਕੀ ਇਕੱਠੇ ਕੀਤੀ ਫੌਜ ਤੋਂ। ਅੱਜ ਵੀ ਕਈ ਕਰਦੇ ਆ ਨਾ ਜਾਤ ਬਰਾਦਰੀ ਦੀ ਵੰਡ ਦਾ, ਇਹ ਕੋਹੜ ਬੜਾ ਵੱਡਾ। ਆਖੋ ਸਤਨਾਮ। ਸਾਨੂੰ ਕਿਸੇ ਬੰਨੇ ਨਹੀਂ ਲੱਗਣ ਦਿੰਦਾ। ਜਦੋਂ ਸਾਡੇ ਬਾਪੂ ਨੇ ਗੱਲ ਹੀ ਮੁਕਾਤੀ, ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇੱਕ ਫਕੀਰ ਨੇ ਪੁੱਛਿਆ ਸੀ, ਕਹਿੰਦੇ ਦੱਸੀਂ ਦਸ਼ਮੇਸ਼ ਪਿਤਾ ਕਿਹਦੇ ਨਾਲ ਪਿਆਰ ਤੇਰਾ? ਆਣ ਕੇ ਫਕੀਰ ਇੱਕ ਅਰਜ਼ ਗੁਜ਼ਾਰਦਾ, ਪੁੱਤਾਂ ਨਾਲ ਪਿਆਰ ਹੁੰਦਾ ਜੰਗ ਵਿੱਚ ਵਾਰਦਾ ਨਾ, ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜਦਾ ਨਾ, ਪੁਰੀ ਨਾਲ ਪਿਆਰ ਹੁੰਦਾ ਆਨੰਦ ਨੂੰ ਵਿਸਾਰਦਾ ਨਾ। ਪਾਤਸ਼ਾਹ ਕਿਹਨੂੰ ਪਿਆਰ ਕੀਤਾ ਤੁਸੀਂ? ਮਹਾਰਾਜ ਕਹਿੰਦੇ ਅੱਗੋਂ ਹੱਸ ਬੋਲੇ ਸ੍ਰੀ ਦਸ਼ਮੇਸ਼ ਪਿਤਾ, ਅੰਮ੍ਰਿਤ ਪਿਆਰਾ ਮੈਨੂੰ ਖੰਡੇ ਵਾਲੀ। ਮਹਾਰਾਜ ਕਹਿੰਦੇ ਮੈਂ ਅੰਮ੍ਰਿਤ ਨੂੰ ਪਿਆਰ ਕੀਤਾ, ਮੈਂ ਪੁੱਤਾਂ ਨੂੰ, ਜਾਇਦਾਦ ਨੂੰ, ਆਨੰਦਪੁਰੀ ਨੂੰ, ਹੀਰੇ ਮੋਤੀਆਂ ਨੂੰ ਪਿਆਰ ਨਹੀਂ ਕੀਤਾ, ਆਪਣੇ ਬਾਪੂ ਨੂੰ ਵੀ ਭੇਜ ਦਿੱਤਾ। ਮੈਨੂੰ ਸਭ ਤੋਂ ਪਿਆਰਾ ਅੰਮ੍ਰਿਤ ਹੈ। ਤੇ ਜਦੋਂ ਸਾਧ ਸੰਗਤ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਉਦਣ ਹੀ ਮੇਰੇ ਸੱਚੇ ਪਾਤਸ਼ਾਹ ਜੀ ਨੇ ਸ਼ਬਦ ਕਹਿ ਵਹਿ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਇੱਕੇ ਬਾਟੇ ਨੂੰ ਤਿਆਰ ਕੀਤਾ, ਉੱਥੇ ਕੋਈ ਮਜ਼੍ਹਬੀ, ਛੀਂਬਾ, ਝੀਰ, ਨਾਈ, ਚਮਾਰ, ਕੋਈ ਜਾਤ ਬਰਾਦਰੀ ਨਹੀਂ ਪਰਖੀ। ਬਸ ਸ਼ਮਸ਼ੀਰ ਨੂੰ ਬਾਹਰ ਕੱਢ ਕੇ ਤੇ ਆਖਿਆ, ਆਓ ਕੋਈ ਬੇਟਾ ਸੀਸ ਕਰੋ ਭੇਟਾ। ਪੰਜਾਂ ਨੇ ਆ ਕੇ ਸਿਰ ਦਿੱਤੇ ਤੇ ਪੰਜਾਂ ਨੂੰ ਮਹਾਰਾਜ ਨੇ ਸੁਰਜੀਤ ਕਰਕੇ ਆਖਿਆ, ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ। ਬਾਟੇ ਦੇ ਵਿੱਚੋਂ ਪਿਆਰ ਦੀਆਂ ਬੂੰਦਾਂ ਸੀਸ ਵਿੱਚ ਪਾ ਕੇ ਆਖਿਆ, ਬੋਲ ਵਾਹਿਗੁਰੂ ਜੀ ਕਾ ਖਾਲਸਾ। ਫਿਰ ਮਹਾਰਾਜ ਸਾਹਿਬ ਜੀ ਨੇ ਤਨ ਤੇ ਬੂੰਦਾਂ ਪਾਈਆਂ, ਮੁਖੜੇ 'ਚ ਪਾਈਆਂ, ਆਖਿਆ ਬੋਲ ਵਾਹਿਗੁਰੂ ਜੀ ਕਾ। ਪੰਜਾਂ ਨੂੰ ਨਾਮ ਦਿੱਤੇ। ਮਹਾਰਾਜ ਕਹਿੰਦੇ ਪਹਿਲਾਂ ਦਇਆ, ਤਰਸ ਕਰਿਆ ਕਰੋ ਗਰੀਬ ਗੁਰਬੇ ਤੇ, ਫਿਰ ਧਰਮ ਪੈਦਾ ਹੋਏਗਾ। ਜਦੋਂ ਧਰਮੀ ਬਣੋਗੇ ਹਿੰਮਤ ਪੈਦਾ ਹੋਏਗੀ, ਜਦੋਂ ਹਿੰਮਤ ਹੋਊਗੀ ਫਿਰ ਮੋਹਕਮ ਕਾਮਨਾ ਤੋਂ ਰਹਿਤ ਹੋਵੋਗੇ, ਪੰਜਵਾਂ ਸਾਹਿਬ ਦੀ ਪ੍ਰਾਪਤੀ ਹੋ ਜਾਏਗੀ। ਆਖੋ ਸਤਨਾਮ।
ਫਿਰ ਪੰਜ ਅਰਥ ਵੀ ਦੱਸੇ। ਮਹਾਰਾਜ ਕਹਿੰਦੇ ਬਾਟਾ, ਪੰਜ ਚੀਜ਼ਾਂ ਲਈਆਂ ਅੰਮ੍ਰਿਤ ਲਈ। ਬਾਟੇ ਦਾ ਅਰਥ ਕੀ ਹੈ? ਮਹਾਰਾਜ ਕਹਿੰਦੇ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ ਤੇ ਜਿੰਨੀ ਸੰਗਤ ਬੈਠੀ ਵਰਤਾਉਣ ਵਾਲਾ ਸਾਰਿਆਂ ਨੂੰ ਇੱਕੋ ਜਿਹਾ ਗੱਫਾ ਦਿੰਦਾ। ਉਹ ਨਹੀਂ ਪੁੱਛਦਾ ਭਾਊ ਤੂੰ ਤੇਰੀ ਜਾਤ ਕੀ ਆ, ਤੂੰ ਕੌਣ ਆ, ਤੂੰ ਕੇਸ ਕਟਾਏ ਜਾਂ ਕਿੱਦਾਂ। ਮਹਾਰਾਜ ਕਹਿੰਦੇ ਜਿਵੇਂ ਬਾਟੇ ਦਾ ਹਿਰਦਾ ਏ ਸਾਰਿਆਂ ਨੂੰ ਇੱਕੋ ਜਿਹਾ ਵਰਤਾਉਂਦਾ ਪੰਗਤ ਵਿੱਚ, ਮੇਰੇ ਸਿੱਖ ਦਾ ਹਿਰਦਾ ਸਾਰਿਆਂ ਲਈ ਇੱਕੋ ਜਿਹਾ ਹੋਊਗਾ। ਆਖੋ ਸਤਨਾਮ। ਦੂਸਰਾ ਮਹਾਰਾਜ ਨੇ ਸਤਦਰਵ ਦਾ ਨਿਰਮਲ ਜਲ ਪਾਇਆ। ਕਹਿਣ ਲੱਗੇ ਭਾਈ ਦਇਆ ਸਿੰਘਾ, ਜਿਵੇਂ ਪਾਣੀ ਦਾ ਸੁਭਾਅ ਏ ਅੱਗ ਬੁਝਾਉਣੀ ਤੇ ਮੈਲ ਲਾਹੁਣੀ, ਮੇਰੇ ਖਾਲਸੇ ਦਾ ਸੁਭਾਅ ਹੋਊਗਾ, ਕਲੇਸ਼ ਨਹੀਂ ਪਾਉਣਗੇ, ਆਪਣੇ ਅੰਦਰੋਂ ਮੈਲ ਨੂੰ ਬਾਹਰ ਕੱਢ ਕੇ ਪਾਣੀ ਦੀ ਤਰ੍ਹਾਂ ਨਿਰਮਲ ਹੋ ਜਾਣਗੇ। ਤੀਸਰਾ ਬਚਨ ਮਹਾਰਾਜ ਸਾਹਿਬ ਜੀ ਨੇ ਪਤਾਸੇ ਪਾਏ। ਪਤਾਸਿਆਂ ਦਾ ਭਾਵ ਅਰਥ ਕੀਤਾ, ਕਹਿੰਦੇ ਹਿਰਦਾ ਬਾਟੇ ਵਰਗਾ ਹੋਊ ਮੇਰੇ ਖਾਲਸੇ ਦਾ, ਕੋਈ ਊਚ ਨੀਚ ਨਹੀਂ, ਜਾਤ ਪਾਤ ਨਹੀਂ, ਗਰੀਬੀ ਅਮੀਰੀ ਨਹੀਂ, ਇੱਕੋ ਜਿਹਾ ਵਰਤਣਗੇ। ਦੂਸਰਾ ਪਾਣੀ ਵਰਗਾ ਸੁਭਾਅ ਹੋਊਗਾ, ਠੰਡ ਪਾਉਣਗੇ, ਕਲੇਸ਼ ਨਹੀਂ। ਤੀਸਰਾ ਕਹਿੰਦੇ ਬੋਲ ਬਾਣੀ ਪਤਾਸੇ ਵਰਗੀ ਮਿੱਠੀ ਹੋਊਗੀ। ਆਖੋ ਸਤਨਾਮ। ਬੜਾ ਡੂੰਘਾ ਹੈ ਜੀ ਇਹ ਸਾਡੇ ਘਰ ਦਾ ਸਿਲਸਿਲਾ, ਪਰ ਮਾਫੀ ਦਿਓ ਸਮਝ ਨਹੀਂ ਸਕੇ। ਕਈਆਂ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਨਹੀਂ ਪਤਾ ਇਹਦੇ ਭਾਵ ਅਰਥ ਕੀ ਹੈ। ਹਾਂਜੀ, ਗਾਲ ਤੋਂ ਬਿਨਾਂ ਹੀ ਕੂੰਦੇ ਨਹੀਂ। ਆਖੋ ਸਤਨਾਮ। ਆਮ ਨੈੱਟ ਤੇ ਵੇਖੋ ਕਈ ਵਾਰ ਨਾ ਗੁੱਸਾ ਆ ਜਾਂਦਾ, ਭਾਵੇਂ ਸੁਭਾਵਿਕ, ਪਰ ਗਾਲਾਂ ਤਾਂ ਨਾ ਕੱਢੋ ਧੀਆਂ ਭੈਣਾਂ ਦੀਆਂ। ਕੁਝ ਆਪਾਂ ਨੂੰ ਮਹਾਰਾਜ ਸਾਹਿਬ ਨੇ ਜੀਭ ਆਖਿਆ ਪਤਾਸੇ ਵਰਗੀ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਮਹਾਰਾਜ ਕਹਿੰਦੇ ਪਤਾਸੇ ਵਰਗੀ ਜੀਭ ਹੋਵੇ, ਬਾਣੀ ਪੜ੍ਹਦੇ ਰਹੋ, ਨਾਮ ਜਪਦੇ ਰਹੋ, ਆਓ ਜੀ ਬੈਠੋ ਜੀ, ਜਲ ਛਕੋ ਜੀ, ਇੰਨਾ ਪਿਆਰ ਕਰਿਓ। ਤੇ ਚੌਥਾ ਮਹਾਰਾਜ ਸਾਹਿਬ ਜੀ ਨੇ ਫਿਰ ਖੰਡਾ ਫੜਾਇਆ। ਚਾਰ ਚੀਜ਼ਾਂ ਹੋ ਗਈਆਂ ਜੀ, ਬਾਟਾ, ਜਲ, ਪਤਾਸੇ, ਖੰਡਾ ਤੇ ਪੰਜਵੇਂ ਗੁਰੂ ਗੋਬਿੰਦ ਸਿੰਘ ਵਿੱਚ ਬਹਿ ਗਏ। ਮਹਾਰਾਜ ਕਹਿੰਦੇ ਦਇਆ ਸਿੰਘਾ ਬੁੱਝਿਆ ਬੁਝਾਰਤ ਨੂੰ? ਮਹਾਰਾਜ ਦੱਸੋ। ਪਾਤਸ਼ਾਹ ਕਹਿੰਦੇ ਹਿਰਦਾ ਬਾਟੇ ਵਰਗਾ ਰੱਖਿਓ, ਸੁਭਾਅ ਪਾਣੀ ਵਰਗਾ ਰੱਖਿਓ, ਜੀਭ ਪਤਾਸੇ ਵਰਗੀ ਰੱਖਿਓ, ਤੇ ਜੇ ਫੇਰ ਵੀ ਕੋਈ ਤੁਹਾਡੇ ਪੰਥ ਨੂੰ, ਗ੍ਰੰਥ ਨੂੰ ਤੇ ਤੁਹਾਡੇ ਸਿਰ ਦੀ ਦਸਤਾਰ ਨੂੰ ਹੱਥ ਪਾਵੇ ਤੇ ਫਿਰ ਖੰਡਾ ਫੜ ਲਿਓ, ਮੈਂ ਤੁਹਾਡੇ ਨਾਲ ਹੋ ਕੇ ਵਰਤਾਂਗਾ। ਇਹ ਪੰਜ ਬਖਸ਼ਿਸ਼ਾਂ ਸੀ ਫਿਰ ਬਾਬਾ ਦੀਪ ਸਿੰਘ ਚ ਪ੍ਰਗਟ ਹੋਈਆਂ ਕਿ ਨਹੀਂ? ਬਾਬਾ ਜੀ ਨੇ ਸਭ ਨੂੰ ਲੰਗਰ ਛਕਾਉਣਾ, ਗੁਰਬਾਣੀ ਦੀ ਸੰਥਿਆ ਕਰਾਉਣੀ, ਸਾਰਿਆਂ ਨੇ ਪਿਆਰ ਦੇ ਵਿੱਚ ਭਲਾ ਕਰਨਾ। ਤੇ ਜਦੋਂ ਤਖਤ ਨੂੰ ਢਾਇਆ ਗਿਆ, ਸਾਡੀ ਪੱਗ ਨੂੰ ਹੱਥ ਪਿਆ, ਸਾਡੀ ਇੱਜ਼ਤ ਨੂੰ ਹੱਥ ਪਿਆ, ਤੇ ਫਿਰ ਖੰਡਾ ਧੂ ਕੇ ਮਾਝਾ ਮਾਲਵਾ ਦੁਆਬਾ ਵੰਗਾਰਦਾ ਹੋਇਆ ਬੁੱਢਾ ਜਰਨੈਲ ਤੁਰਿਆ ਤੇ ਮਹਾਰਾਜ ਸਾਹਿਬ ਨੇ ਅੰਮ੍ਰਿਤ ਦੀ ਸ਼ਕਤੀ ਦੱਸੀ। ਕਹਿਣ ਲੱਗੇ, ਬਾਪੂ ਤੂੰ ਤਿੰਨ ਚੀਜ਼ਾਂ 'ਚ ਪੂਰਾ, ਤੇਰਾ ਹਿਰਦਾ ਬਾਟੇ ਵਰਗਾ ਸੀ, ਤੇਰਾ ਸੁਭਾਅ ਪਾਣੀ ਵਰਗਾ ਸੀ, ਤੇਰੀ ਮਿਠਾਸ ਪਤਾਸੇ ਵਰਗੀ, ਹੁਣ ਤੇਰੀ ਪੱਤ ਨੂੰ ਖਤਰਾ, ਚੁੱਕ ਖੰਡਾ। ਲੱਥੇ ਸਿਰ ਤੋਂ 13 ਮੀਲ ਬਾਬਾ ਦੀਪ ਸਿੰਘ ਤੁਰੇ ਤੇ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਨਾਲ ਸਨ। ਆਖੋ ਸਤਨਾਮ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ। ਕਦੇ ਵੇਖੋ ਆਪਣਾ ਖਜ਼ਾਨਾ, ਇੱਕ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੀ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਲੋੜ ਕਿਤੇ ਪੈ ਜੇ ਜੇ ਨਿਸ਼ਾਨਾ ਅਜ਼ਮਾਵਣੇ ਦੀ, ਗੋਲੀ ਮੂਹਰੇ ਛਾਤੀਆਂ ਦੇ ਢਾਵੇ ਤੇਰਾ ਖਾਲਸਾ। ਮਾਰੇ ਕਹਿੰਦੇ ਡੱਲਿਆ ਕੰਬਦਾ ਕਿਉਂ ਨਾ ਉਹ ਗਾੜੀ। ਸਾਰੇ ਜਵਾਨ ਭੱਜ ਗਏ, ਰੰਗ ਉੱਡ ਗਿਆ। ਮਹਾਰਾਜ ਕਹਿੰਦੇ ਨੁੱਚੜ ਗਿਆ ਭਾਈ, ਤੂੰ ਤਾਂ ਕਹਿੰਦਾ ਸੀ ਵੀ ਨਿੱਕੀਆਂ ਮੋਟੀਆਂ ਜਾਤੀਆਂ ਨੂੰ ਬਾਣੇ ਪਵਾਏ ਆ ਤੇ ਹੁਣ ਆ ਸਾਹਮਣੇ ਖੜੋ। ਮਹਾਰਾਜ ਸਾਹਿਬ ਕਹਿੰਦੇ ਫਿਰ ਦਇਆ ਸਿੰਘਾ ਇਹਦਾ ਹੰਕਾਰ ਨਿਵ ਗਿਆ ਏ, ਜਾ ਕੇਰਾ ਫਤਿਹ ਤੇ ਗੁਜਾਈ ਖਾਂ, ਘੋੜਿਆਂ ਦੇ ਰਾਖੇ ਦੋ ਘਾਈਆਂ ਨੂੰ ਬੁਲਾਈ ਸਾਂ, ਆਉਣ ਉਹ ਛੇਤੀ ਨਾ ਆਉਣ ਦੇਰੀ ਲਾ ਕੇ, ਵੇਖਣੀ ਅੱਜ ਮੈਂ ਗੋਲੀ ਚਲਾ ਕੇ। ਤੇ ਫਿਰ ਦੋਵੇਂ ਭਰਾ ਆਏ ਸੀ ਪਿਓ ਪੁੱਤ ਵਾਹਿਗੁਰੂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਨੇ ਛੋਟੀ ਜਾਤ। ਡੱਲੇ ਨੇ ਵੀ ਕਿਹਾ ਸੀ, ਮਹਾਰਾਜ ਸਾਹਿਬ ਕਹਿੰਦੇ ਭਾਈ ਵੀਰ ਸਿੰਘ ਧੀਰ ਸਿੰਘ ਖੜੋਤੇ ਐ। ਪਾਤਸ਼ਾਹ ਮਹਾਰਾਜ ਕਹਿੰਦੇ ਵੀ ਸਿੱਧੇ ਹੋ ਜਾਓ। ਹੁਣ ਕਦੇ ਪੁੱਤਰ ਗਾੜੀ ਹੋ ਜਾਂਦਾ, ਕਦੇ ਪਿਓ। ਉਹ ਕਹਿੰਦਾ ਮੇਰੀ ਛਾਤੀ 'ਚ ਮਾਰੋ। ਇਹ ਮਰਦਾਂ ਦੀ ਦਲੇਰਾਂ ਦੀ ਕੌਮ ਸੀ, ਅੱਜ ਕਿੱਧਰ ਨੂੰ ਤੁਰ ਪਏ। ਆਖੋ ਸਤਨਾਮ। ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਾਂ ਨੂੰ ਮਾਣ ਦੇ ਕੇ ਨਵਾਜਿਆ। ਇਹ ਮਾਣ ਦੀ ਕਦਰ ਕਰਿਆ ਕਰੋ ਭਾਗਾਂ ਵਾਲਿਓ। ਇੰਨਾ ਪਿਆਰ ਕਿਸੇ ਮੁਰਸ਼ਿਦ ਨੇ ਨਹੀਂ ਕੀਤਾ ਧਰਤੀ ਤੇ ਜਿੰਨਾ ਬਾਪੂ ਕਰ ਗਿਆ ਆਪਾਂ ਨੂੰ। ਆਪਦੇ ਪੁੱਤਾਂ ਤੇ ਖਫਣ ਤੱਕ ਨਹੀਂ ਪਾਇਆ ਤੇ ਸਾਨੂੰ ਕਲਗੀ ਤੋੜੇ ਵੀ ਦੇ ਗਿਆ, ਦਸਤਾਰਾਂ ਵੀ ਦੇ ਗਿਆ, ਤੇਗਾਂ ਵੀ ਦੇ ਗਿਆ ਤੇ ਜਾਂਦਾ ਜਾਂਦਾ ਸ੍ਰੀ ਮੁਕਤਸਰ ਸਾਹਿਬ ਸਿਰ ਥੱਲੇ ਹੱਥ ਵੀ ਦੇ ਗਿਆ, ਸੰਸਕਾਰ ਕੀਤੇ ਆ। ਬੜਾ ਵੱਡਾ ਦਾਤ ਸਾਡੀ ਝੋਲੀ ਪਾਈ। ਮਹਾਰਾਜ ਸਾਹਿਬ ਕਹਿੰਦੇ ਸਿੱਧੇ ਖੜੋ। ਡੱਲਾ ਹੈਰਾਨ ਹੁੰਦਾ ਏ, ਕਹਿੰਦੇ ਇਹਨਾਂ ਦੀ ਖਲੜੀ 'ਚ ਮੌਤ ਦਾ ਭੋਰਾ ਵੀ ਡਰ ਨਹੀਂ, ਸਾਹਮਣੇ ਗੋਲੀ ਹੋਵੇ ਤੇ ਕਿਸ ਤਰ੍ਹਾਂ ਮੁੱਛਾਂ ਨੂੰ ਵੱਟ ਦੇ ਕੇ ਅੱਗੇ ਹੋ ਕੇ ਕਹਿੰਦੇ ਚਲਾ ਮਾਰ। ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਫਾਇਰ ਕੀਤਾ, ਸੀਸ ਦੇ ਉੱਪਰ ਦੀ ਲੰਘਿਆ, ਦੋਵਾਂ ਨੇ ਜੈਕਾਰੇ ਛੱਡਤੇ। ਡੱਲੇ ਨੇ ਚਰਨ ਫੜ ਲਏ। ਮਹਾਰਾਜ ਕਹਿੰਦੇ ਹੁਣ ਦੱਸ ਵੀ। ਕਹਿੰਦਾ ਗਲਤੀ ਹੋ ਗਈ ਮਹਾਰਾਜ, ਅੱਜ ਤੋਂ ਮੈਨੂੰ ਪਤਾ ਲੱਗ ਗਿਆ ਕਿਸੇ ਦਾ ਰੰਗ ਵੇਖ ਕੇ, ਕਿਸੇ ਦੀ ਛੱਤ ਵੇਖ ਕੇ ਜਾਂ ਕੱਪੜੇ ਵੇਖ ਕੇ ਅੰਦਾਜ਼ਾ ਨਾ ਲਾਈ। ਉਹ ਕਹਿੰਦੇ ਕਦੇ ਫਕੀਰ ਦੇ ਹਾਲ ਨੂੰ ਛੇੜੀਏ ਨਾ, ਭਾਵੇਂ ਹਾਲੋਂ ਬੇਹਾਲ ਹੋਵੇ, ਕਦੇ ਗੱਠੜੀ ਫਕੀਰ ਦੀ ਖੋਲ੍ਹੀਏ ਨਾ, ਕੀ ਪਤਾ ਵਿੱਚ ਲਾਲ ਹੀ ਹੋਵੇ।
ਮਾਫੀ ਮੰਗੀ ਸੀ ਸਾਰਿਆਂ ਸਾਹਮਣੇ, ਕਹਿੰਦੇ ਮਹਾਰਾਜ ਤੂੰ ਵੀ ਧੰਨ, ਤੇਰੀ ਸੰਗਤ ਵੀ ਧੰਨ ਤੇ ਤੇਰੇ ਯੋਧੇ ਜਰਨੈਲ ਵੀ ਧੰਨ। ਐਵੇਂ ਨਹੀਂ ਕਿਹਾ ਰੰਘਰੇਟਾ ਗੁਰੂ ਕਾ ਬੇਟਾ ਕਹਿ ਕੇ। ਆਓ ਪੜ੍ਹੀਏ, ਅਗਲਾ ਸਮਾਂ ਗੁਰਮੁਖਾਂ ਨੇ ਲਾਉਣਾ ਏ। ਸਾਰਿਆਂ ਨੇ ਬੜਾ ਹੀ ਪਿਆਰ ਦਿੱਤਾ ਦਾਸਾਂ ਨੂੰ, ਕਿਉਂਕਿ ਅਸੀਂ ਜਾਣਾ ਸੀ ਵਿਦੇਸ਼ ਤੇ ਗੁਰਮੁਖ ਪਿਆਰਿਆਂ ਨੇ ਕਿਹਾ ਭਾਈ ਸਾਹਿਬ ਇੱਦਾਂ ਨਹੀਂ, ਤੁਸੀਂ ਸਾਨੂੰ ਇਹ ਦੀਵਾਨ ਜ਼ਰੂਰ ਦਿਓ। ਤੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਦਰਸ਼ਨ ਕੀਤੇ। ਆਓ ਸਾਰੇ ਭੈਣੋ ਵੀਰੋ ਪੜ੍ਹੀਏ। ਮਹਾਰਾਜ ਸਾਹਿਬ ਨੇ ਉੱਥੇ ਦੋਹਰੇ ਪੜ੍ਹੇ। ਕਿਹੜੇ? ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਦੇਖ। ਪੜੋ ਭਾਈ, ਮਾਣ ਕਰੋ। ਵਾਹਿਗੁਰੂ। ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ
ਵਾਰੇ ਪੁੱਤ ਚਾਰ।
ਵਾਹ ਵਾਹ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਵਾਹਿਗੁਰੂ, ਵੇਖ ਮੇਰੇ ਮੈਂ ਐਵੇਂ ਤਾਂ ਨੀ ਵਾਰੇ ਓਏ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਆਹਾ। ਮਹਾਰਾਜ ਸਾਹਿਬ ਕਹਿੰਦੇ ਮੈਂ ਹੋਰ ਬਹਾਰਾਂ ਨੂੰ ਨਹੀਂ ਸੜਨ ਦਿੱਤਾ, ਮੈਂ ਹੋਰ ਬਹਾਰਾਂ ਨੂੰ ਨਹੀਂ ਸੜਨ ਦਿੱਤਾ, ਤੇ ਭਾਵੇਂ ਆਪਣੇ ਬਾਗ ਵੈਰਾਨ ਹੋ ਗਏ, ਹੱਥੀਂ ਛਾਂ ਕੀਤੀ ਲੱਖਾਂ ਪੁੱਤਰਾਂ ਨੂੰ, ਤੇ ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ, ਤੇ ਮੇਰੇ ਚਾਰੇ ਦੇ ਚਾਰੇ ਕੁਰਬਾਨ ਹੋ ਗਏ। ਮਹਾਰਾਜ ਕਹਿੰਦੇ ਇਹ ਮੇਰੇ ਪੁੱਤ ਹੈ, ਇਹਨਾਂ ਕਰਕੇ ਮੈਂ ਆਪਦੇ ਚੌਹਾਂ ਤੇ ਖਫਨ ਨਹੀਂ ਪਾਇਆ, ਨਾ ਮੈਂ ਅਰਦਾਸ 'ਚ ਸ਼ਾਮਲ ਹੋਇਆ ਨਾ ਸੰਸਕਾਰ 'ਚ। ਇਹਨਾਂ ਨੂੰ ਇਹ ਸ਼ਬਦ ਨਾ ਵਰਤੀ ਅੱਜ ਤੋਂ ਬਾਅਦ ਵੀ ਨਿੱਕੀਆਂ ਮੋਟੀਆਂ ਜਾਤੀਆਂ ਮੇਰੇ ਜਾਨ ਤੋਂ ਪਿਆਰੇ ਹੀ। ਇਹ ਮੈਂ ਇੱਥੇ ਵੀ ਕਹਿ ਕੇ ਚੱਲਿਆ ਤੇ ਦਰਗਾਹ 'ਚ ਵੀ ਕਿ ਜਿਹੜਾ ਸ਼ਸਤਰ ਸੰਭਾਲੇਗਾ, ਕੇਸ ਸੰਭਾਲੇਗਾ, ਅੰਮ੍ਰਿਤ ਸੰਭਾਲੇਗਾ, ਉਹਨੂੰ ਦਰਗਾਹ 'ਚ ਗੁਰੂ ਗੋਬਿੰਦ ਸਿੰਘ ਸੰਭਾਲ ਲੇਗਾ। ਸੋ ਇਸ ਕਰਕੇ ਭਾਈ ਇਹ ਸਾਡਾ ਮਾਣ ਮੱਤਾ ਇਤਿਹਾਸ ਹੈ। ਮਾਣ ਕਰਿਆ ਕਰੋ, ਦੁਨੀਆ 4 ਦਿਨਾਂ ਦਾ ਮੇਲਾ, ਵਾਰੀ ਵਾਰੀ ਸਭ ਨੇ ਚਲੇ ਜਾਣਾ, ਪਰ ਅਸਲੀ ਖੇਡ ਕੀ ਹੈ? ਬੰਦਗੀ ਦੀ। ਹੱਥੀਂ ਸੇਵਾ ਕੀਤੀ ਸਿਮਰਨ, ਇਹ ਭਲਾ ਉਪਰਾਲਾ ਤੁਸਾਂ ਕੀਤਾ ਏ। ਹੁਣ ਗੁਰੂ ਕਿਰਪਾ ਕਰਨ, ਮੈਂ ਅਰਦਾਸ ਕਰਦਾ ਕਿ ਆਪ ਜੀ ਨੂੰ ਇਸੇ ਤਰ੍ਹਾਂ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਆਉਣ ਵਾਲੇ ਸਮੇਂ 'ਚ ਜਦੋਂ ਵੀ ਤੁਹਾਨੂੰ ਯਾਦ ਹੋਵੇ ਜ਼ਰੂਰ ਯਾਦ ਕਰਿਆ ਕਰੋ, ਅਸੀਂ ਆ।